ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ ਜੋੜਾ ਸਾਹਿਬ ਦੇ। ਅਸੀਂ ਪਹੁੰਚੇ ਸੀਗੇ ਜ਼ਿਲ੍ਹਾ Mansa ਦੇ ਪਿੰਡ Saidewal. ਦੋਸਤੋ, ਵੀਡੀਓ ਦੇ ਅੰਤ ਤੱਕ ਬਣੇ ਰਹੋ। ਅਸੀਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਗੁਰੂ ਘਰ ਦੀ ਇਮਾਰਤ ਹੈ, ਇਕੱਠ ਬਹੁਤ ਜ਼ਿਆਦਾ ਹੈ। ਗੱਡੀਆਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਵੀ ਇਸ ਗੁਰੂ ਘਰ ਦੇ ਵਿੱਚ ਕਿੰਨੀ ਜ਼ਿਆਦਾ ਸੰਗਤ ਪਹੁੰਚਦੀ ਹੈ। ਦੋਸਤੋ, ਅੱਗੇ ਤੁਹਾਨੂੰ ਲੈ ਕੇ ਜਾਵਾਂਗੇ, ਪੂਰੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਅਤੇ ਹੋਰ ਵੀ ਜਿਹੜੀਆਂ ਗੁਰੂ ਘਰ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਸਾਹਮਣੇ ਦੋਸਤੋ, ਹੁਣ ਅਸੀਂ ਗੁਰੂ ਘਰ ਦੇ ਵਿੱਚ ਐਂਟਰ ਕਰਾਂਗੇ ਤੇ ਕਿਰਪਾ ਕਰਕੇ ਬੇਨਤੀ ਹੈ ਸਾਰਿਆਂ ਨੂੰ ਵੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੇ ਇਸ ਸਾਈਡ ਤੋਂ ਵੀ ਤੁਸੀਂ ਗੁਰੂ ਘਰ ਦੇ ਵਿੱਚ ਆ ਸਕਦੇ ਹੋ। ਤੇ ਹੁਣ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਦੋਸਤੋ, ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਇਮਾਰਤ ਆ ਜਿਹੜੀ, ਇਹ ਮੇਨ ਗੇਟ ਆ ਗੁਰੂ ਘਰ ਦਾ। ਸੰਗਤਾਂ ਗੁਰੂ ਘਰ ਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਹੋਏ ਨੇ। ਸੱਚੀ ਮੰਜੀ Saidewal ਗੁਰੂ ਘਰ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਦੋਸਤੋ। ਇਸ ਗੁਰੂ ਘਰ ਦੇ ਵਿੱਚ ਦੋਸਤੋ ਸੰਗਤਾਂ ਦੇ ਬਹੁਤ ਸਾਰੇ ਦੁੱਖ ਟੁੱਟਦੇ ਨੇ। ਇਸ ਸਥਾਨ ਦੇ ਉੱਤੇ ਆ ਕੇ ਅਰਦਾਸ ਕਰਾਉਣ ਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਅਤੇ ਹੋਰ ਵੀ ਬਹੁਤ ਸਾਰੀਆਂ ਭਿਆਨਕ ਭਿਆਨਕ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਦੋਸਤੋ, ਤੁਹਾਨੂੰ ਦਿਖਾਵਾਂਗੇ ਇਸ ਸਥਾਨ ਦੇ ਉੱਤੇ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਆਪਣੀ ਅਰਦਾਸ ਕਰਵਾਉਣ ਦੇ ਲਈ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਦੋਸਤੋ ਗੁਰੂ ਘਰ ਦੀ ਇਮਾਰਤ ਆ ਜਿਹੜੀ, ਇਸ ਸਾਈਡ ਦੇ ਉੱਤੇ ਵੀ ਇੱਕ ਬਿਲਡਿੰਗ ਬਣੀ ਹੋਈ ਹੈ ਸਾਹਮਣੇ। ਇਹ ਦੋਸਤੋ ਗੁਰੂ ਘਰ ਦਾ ਨਕਸ਼ਾ ਬਣਿਆ ਹੋਇਆ ਇਸ ਸਥਾਨ ਦੇ ਉੱਤੇ ਵੀ। ਇਸ ਸਥਾਨ ਦੇ ਉੱਤੇ ਪਹਿਲਾਂ ਸਾਹਮਣੇ ਜਿਹੜਾ ਪਲਾਟ ਪਿਆ ਹੈਗਾ, ਇੱਥੇ ਗੁਰੂ ਘਰ ਦੀ ਇਮਾਰਤ ਹੁੰਦੀ ਸੀ। ਹੁਣ ਦੋਸਤੋ ਦੂਸਰੀ ਸਾਈਡ ਤੇ ਇੱਕ ਨਵੀਂ ਇਮਾਰਤ ਤਿਆਰ ਹੋ ਚੁੱਕੀ ਹੈ, ਦਰਬਾਰ ਸਾਹਿਬ ਤਿਆਰ ਹੋ ਚੁੱਕਿਆ ਗਾ। ਸਾਹਮਣੇ ਦੋਸਤੋ ਸਰੋਵਰ ਹੈ, ਇੱਥੇ ਸੰਗਤਾਂ ਇਸ਼ਨਾਨ ਕਰਨ ਤੋਂ ਬਾਅਦ ਅਰਦਾਸ ਕਰਵਾਉਂਦੀਆਂ ਨੇ। ਇਹ ਦੋਸਤੋ ਤੁਸੀਂ ਦੇਖ ਸਕਦੇ ਹੋ, ਅਸੀਂ ਅੰਦਰਲੀ ਸਾਈਡ ਤੋਂ ਤੁਹਾਨੂੰ ਗੇਟ ਦਿਖਾਇਆ ਗਾ ਜਿਹੜਾ ਬਾਹਰਲੀ ਸਾਈਡ ਤੋਂ ਦਿਖਾਇਆ ਸੀਗਾ। ਇਹ ਦੋਸਤੋ ਸਰੋਵਰ ਹੈ, ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰ ਰਹੀਆਂ ਨੇ। ਤੇ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਦੋਸਤੋ ਦਰਬਾਰ ਸਾਹਿਬ ਦੇ ਵੱਲ। ਤੁਸੀਂ ਸੰਗਤਾਂ ਨੂੰ ਦੇਖ ਕੇ ਤਾਂ ਅੰਦਾਜ਼ਾ ਲਾ ਹੀ ਲਿਆ ਹੋਣਾ ਵੀ ਇਸ ਸਥਾਨ ਦੇ ਉੱਤੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ। ਦੋਸਤੋ, ਅੱਗੇ ਤੁਹਾਨੂੰ ਹੁਣ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਸ ਸਾਈਡ ਦੇ ਉੱਤੇ ਗੁਰੂ ਘਰ ਦੇ ਵਿੱਚ ਇੱਕ ਪਾਰਕ ਬਣਿਆ ਹੋਇਆ ਛੋਟਾ ਜਿਹਾ, ਸਾਹਮਣੇ ਗੱਡੀਆਂ ਖੜਾਉਣ ਵਾਸਤੇ ਜਗ੍ਹਾ ਬਣੀ ਹੋਈ ਹੈ। ਤੇ ਹੁਣ ਅਸੀਂ ਤੁਹਾਨੂੰ ਦਰਬਾਰ ਸਾਹਿਬ ਦੇ ਵਿੱਚ ਲੈ ਕੇ ਚੱਲਦੇ ਹਾਂ।
ਦੋਸਤੋ, ਇਸ ਸਥਾਨ ਦੇ ਉੱਤੇ ਅਸੀਂ ਪਹਿਲਾਂ ਵੀ ਇੱਕ ਵਾਰ ਆਏ ਸੀਗੇ, ਪਰ ਉਸ ਟਾਈਮ ਅਸੀਂ ਵੀਡੀਓ ਨਹੀਂ ਪਾਈ ਸੀਗੇ। ਇਸ ਵਾਰ ਅਸੀਂ ਦੋਸਤੋ ਸੋਚਿਆ ਸੀ ਕਿ ਵੀ ਤੁਹਾਨੂੰ ਵੀ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਾਵਾਂਗੇ, ਤਾਂ ਕਿ ਤੁਸੀਂ ਵੀ ਇਸ ਗੁਰੂ ਘਰ ਦੇ ਘਰ ਬੈਠੇ ਦਰਸ਼ਨ ਕਰ ਸਕੋ ਅਤੇ ਉਸ ਤੋਂ ਬਾਅਦ ਇਸ ਸਥਾਨ ਦੇ ਉੱਤੇ ਵੀ ਜ਼ਰੂਰ ਆਓ, ਕਿਉਂਕਿ ਦੋਸਤੋ ਅੱਜ ਕੱਲ੍ਹ ਜਿਹੜੀ ਦੁਨੀਆ ਗੀ ਉਹ ਦੁੱਖਾਂ ਨਾਲ ਬਹੁਤ ਜ਼ਿਆਦਾ ਗ੍ਰਸਤ ਹੋ ਚੁੱਕੀ ਆ। ਉਹਨਾਂ ਦੇ ਇਸ ਸਥਾਨ ਦੇ ਉੱਤੇ ਆ ਕੇ ਦੁੱਖ ਨੇ ਜਿਹੜੇ ਉਹ ਦੂਰ ਹੋ ਜਾਣਗੇ। ਅੱਗੇ ਤੁਹਾਨੂੰ ਲੈ ਕੇ ਚੱਲਦਾ ਦਰਬਾਰ ਸਾਹਿਬ ਦੇ ਵਿੱਚ। ਦੋਸਤੋ, ਸਾਹਮਣੇ ਜਿਹੜੀ ਤੁਸੀਂ ਚਿੱਤਰਕਾਰੀ ਦੇਖ ਰਹੇ ਹੋ ਬਾਬਾ ਹਨੂੰਮਾਨ ਸਿੰਘ ਜੀ ਦੀ ਹੈ ਤੇ ਅੱਗੇ ਤੁਹਾਨੂੰ ਲੈ ਕੇ ਚੱਲਦਾ ਗਾ। ਅੱਗੇ ਜਿਹੜੀ ਚਿੱਤਰਕਾਰੀ ਬਣੀ ਹੋਈ ਆ ਉਹ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਚਿੱਤਰ ਬਣਿਆ ਹੋਇਆ ਹੈਗਾ। ਇਸੇ ਤਰ੍ਹਾਂ ਹੀ ਅੱਗੇ ਲੈ ਕੇ ਚੱਲਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਜੀ ਦਾ ਜਿਹੜਾ ਚਿੱਤਰ ਆ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ। ਉਦੋਂ ਬਾਅਦ ਬਾਬਾ ਬਾਜ ਸਿੰਘ ਜੀ ਦਾ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਚਿੱਤਰ ਨੇ ਇਸ ਸਥਾਨ ਦੇ ਵਿੱਚ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਦੋਸਤੋ ਅਸੀਂ ਦਰਬਾਰ ਸਾਹਿਬ ਦੇ ਵਿੱਚ ਆ ਚੁੱਕੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਵੀ ਮੌਜੂਦ ਨੇ ਇਸ ਟਾਈਮ। ਤੇ ਅੱਗੇ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ। ਹੁਣ ਅਸੀਂ ਤੁਹਾਨੂੰ ਪੂਰੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਇਸ ਸਾਈਡ ਦੇ ਉੱਤੇ ਸੰਗਤਾਂ ਬੈਠੀ ਨੇ, ਇਸ ਸਾਈਡ ਦੇ ਉੱਤੇ ਬੀਬੀਆਂ ਬੈਠਦੀਆਂ ਨੇ। ਦਰਬਾਰ ਸਾਹਿਬ ਬਹੁਤ ਹੀ ਵਧੀਆ ਤੇ ਖੁੱਲ੍ਹਾ ਬਣਿਆ ਹੋਇਆ ਹੈਗਾ। ਸੰਗਤਾਂ ਜਿੰਨੀ ਮਰਜ਼ੀ ਵੱਡੀ ਗਿਣਤੀ ਦੇ ਵਿੱਚ ਆ ਜਾਣ, ਮੈਨੂੰ ਲੱਗਦਾ ਕੋਈ ਪ੍ਰੋਬਲਮ ਨਹੀਂ ਆਉਣੀ ਹੈਗੀ। ਬਹੁਤ ਵਧੀਆ ਇਸ ਟਾਈਮ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਦੀਵਾਨ ਹਾਲ ਆ ਬਹੁਤ ਵੱਡਾ ਬਣਿਆ ਹੋਇਆ ਹੈਗਾ। ਸਾਹਮਣੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਸੰਗਤਾਂ ਗੁਰੂ ਸਾਹਿਬ ਦੇ ਅੱਗੇ ਆਪਣਾ ਮੱਥਾ ਟੇਕ ਰਹੀਆਂ ਨੇ। ਦੋਸਤੋ, ਹੁਣ ਅਸੀਂ ਤੁਹਾਨੂੰ ਉਸ ਜੋੜਾ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ ਹਾਂ, ਜਿਹੜੇ ਜੋੜਾ ਸਾਹਿਬ ਗੁਰੂ ਸਾਹਿਬ ਦੇ ਨੇ। ਦੂਰੋਂ ਦੂਰੋਂ ਸੰਗਤਾਂ ਆ ਕੇ ਉਸ ਜੋੜੇ ਨੂੰ ਸੰਗਤਾਂ ਆਪਣੇ ਮੱਥੇ ਦੇ ਨਾਲ ਲਾਉਂਦੀਆਂ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਸ ਸਥਾਨ ਦੇ ਉੱਤੇ ਜੋੜਾ ਸਾਹਿਬ ਮੱਥੇ ਦੇ ਉੱਤੇ ਲਗਾਇਆ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਜੋੜੇ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਦੋਸਤੋ, ਜਿਹੜਾ ਵੀ ਇਸ ਗੁਰੂ ਘਰ ਦੇ ਵਿੱਚ ਆਉਂਦਾ ਹੈ, ਇਸ ਗੁਰੂ ਘਰ ਦੀ ਮਰਿਆਦਾ ਅਨੁਸਾਰ ਆਪਣੇ ਜੀਵਨ ਨੂੰ ਬਦਲਦਾ ਗਾ। 100% ਉਸ ਵਿਅਕਤੀ ਦੇ ਦੁੱਖ ਇਸ ਗੁਰੂ ਘਰ ਦੇ ਵਿੱਚ ਆ ਕੇ ਦੂਰ ਹੋ ਜਾਂਦੇ ਨੇ। ਇਸ ਜਗ੍ਹਾ 'ਤੇ ਦੋਸਤੋ ਪ੍ਰਸ਼ਾਦ ਮਿਲਦਾ, ਕੜਾਹ ਪ੍ਰਸ਼ਾਦ, ਅਤੇ ਨਾਲ ਹੀ ਦੋਸਤੋ ਤੁਸੀਂ ਆਪਣੀ ਅਰਦਾਸ ਬੇਨਤੀ ਕਰਾਉਣ ਵਾਸਤੇ ਇੱਥੇ ਲਿਖਾ ਸਕਦੇ ਹੋ। ਇਸ ਜਗ੍ਹਾ ਦੇ ਉੱਤੇ ਟਾਈਮ ਟੇਬਲ ਵੀ ਲਿਖਿਆ ਹੋਇਆ ਵੀ ਤੁਸੀਂ ਕਿਸ ਟਾਈਮ ਆ ਕੇ ਇਸ ਸਥਾਨ ਦੇ ਉੱਤੇ ਆਪਣੀ ਅਰਦਾਸ ਬੇਨਤੀ ਲਿਖਾ ਸਕਦੇ ਹੋ।
ਹੁਣ ਦੋਸਤੋ, ਅਸੀਂ ਬਾਹਰਲੀ ਸਾਈਡ ਆ ਗਏ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੀਆਂ ਵੀ ਸੰਗਤਾਂ ਬਿਮਾਰੀ ਨਾਲ ਗ੍ਰਸਤ ਨੇ, ਇਸ ਸਥਾਨ ਦੇ ਉੱਤੇ ਆ ਕੇ ਰਹਿੰਦੀਆਂ ਨੇ। ਕਈ ਦਿਨ ਰਹਿਣ ਵਾਸਤੇ ਇੱਥੇ ਪ੍ਰਬੰਧ ਵੀ ਬਹੁਤ ਵਧੀਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਬਿਲਡਿੰਗ ਬਣੀ ਹੋਈ ਹੈ ਦੋ ਮੰਜ਼ਲੀ, ਇਸ ਦੇ ਵਿੱਚ ਸੰਗਤਾਂ ਦੇ ਰਹਿਣ ਵਾਸਤੇ ਪੂਰਾ ਪ੍ਰਬੰਧ ਕੀਤਾ ਗਿਆ ਗਾ ਗੁਰੂ ਘਰ ਵੱਲੋਂ ਅਤੇ ਸੰਗਤਾਂ ਦੇ ਖਾਣ ਵਾਸਤੇ ਸਾਦੇ ਲੰਗਰ ਦਾ ਵੀ ਪੂਰਾ ਵਧੀਆ ਪ੍ਰਬੰਧ ਹੁੰਦਾ ਗਾ। ਜਿਹੜੇ ਵੀ ਜ਼ਿਆਦਾਤਰ ਬਿਮਾਰੀਆਂ ਨਾਲ ਗ੍ਰਸਤ ਨੇ, ਉਹ ਇਹਨਾਂ ਕਮਰਿਆਂ ਦੇ ਵਿੱਚ ਠਹਿਰਦੇ ਨੇ ਆ ਕੇ। ਦੋਸਤੋ, ਹੁਣ ਅਸੀਂ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਲੰਗਰ ਹਾਲ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਵੀ ਹਰ ਟਾਈਮ ਚੱਲਦਾ ਰਹਿੰਦਾ ਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਨੇ। ਇਹ ਬਾਬਾ ਸੱਚਨ ਸੱਚ ਜੀ ਅਤੇ ਉਸ ਰਾਣੀ ਦੀ ਫੋਟੋ ਆ, ਜਿਹੜੀ ਕਿ ਕਿਸੇ ਟਾਈਮ ਪਾਗਲ ਹੋ ਕੇ ਜੰਗਲਾਂ ਦੇ ਵਿੱਚ ਭਟਕ ਰਹੀ ਸੀ। ਤਾਂ ਦੋਸਤੋ, ਬਾਬਾ ਸੱਚਨ ਸੱਚ ਜੀ ਨੇ ਉਹ ਜੋੜਾ ਇਸ ਰਾਣੀ ਦੇ ਮੱਥੇ ਦੇ ਉੱਤੇ ਲਗਾਇਆ ਸੀ, ਤਾਂ ਇਹ ਰਾਣੀ ਵੀ ਠੀਕ ਹੋ ਗਈ ਸੀਗੀ। ਸਾਹਮਣੇ ਦੋਸਤੋ, ਕੜਾਹ ਪ੍ਰਸਾਦ ਦੀ ਦੇਗ ਮਿਲਦੀ ਆ। ਜੇਕਰ ਕਿਸੇ ਨੇ ਦੇਗ ਕਰਾਉਣੀ ਆ ਤਾਂ ਤੁਸੀਂ ਸਾਹਮਣੇ ਤੋਂ ਪਰਚੀ ਕਟਵਾ ਕੇ ਦੇਗ ਕਰਾ ਸਕਦੇ ਹੋ। ਇਹ ਤੋਂ ਬਾਅਦ ਦੋਸਤੋ, ਤੁਹਾਨੂੰ ਅਸੀਂ ਇਤਿਹਾਸ ਦਿਖਾਵਾਂਗੇ। ਇਹ ਦੋਸਤੋ, ਬੋਰਡ ਦੇ ਉੱਤੇ ਇਤਿਹਾਸ ਲਿਖਿਆ ਹੋਇਆ, ਤੁਸੀਂ ਰੋਕ ਕੇ ਵੀਡੀਓ ਨੂੰ ਆਰਾਮ ਦੇ ਨਾਲ ਪੜ੍ਹ ਸਕਦੇ ਹੋ। ਦੋਸਤੋ, ਜੇਕਰ ਕੋਈ ਵੀਡੀਓ ਦੇ ਵਿੱਚ ਬੋਲਣ ਦੇ ਵਿੱਚ ਸਾਡੇ ਤੋਂ ਗਲਤੀ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਸਾਨੂੰ ਇਸ ਗੱਲ ਦੀ ਖਿਮਾ ਜ਼ਰੂਰ ਬਖਸ਼ਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ।